ਆਹ ਲਓ ਬਾਈ ਜੀ, ਆ ਰਹਿ ਗਏ ਫਾਟਕ, ਆ ਰਹੀ ਗਊਸ਼ਾਲਾ ਰੋਡ। ਤੇ ਮੈਂ ਸਾਰੀਆਂ ਭੈਣਾਂ ਨੂੰ ਨਾ ਮੇਰੇ ਨੂੰ ਚੀਜ਼ ਦਿਖਾਉਣ ਲੱਗਿਆ, ਮੇਰੀਆਂ ਭੈਣਾਂ ਨੂੰ ਨਾ ਇੱਕ ਦੁਕਾਨ ਦਿਖਾਉਣ ਲੱਗਿਆ, ਬਹੁਤ ਸਸਤੇ ਰੇਟ ਤੇ ਨਾ ਸੂਟ ਮਿਲਦੇ ਆ ਉਹਨਾਂ ਦੇ। ਆਹ ਦੁਕਾਨ ਰਹੀ ਕੱਪੜੇ ਦੀ ਬਾਈ, ਆਹ ਦੇਖ ਲਓ ਭਾਗਾਂ ਵਾਲਿਆਂ ਦੀ ਬਾਈ ਹੋਰਾਂ ਦੀ ਦੁਕਾਨ ਹੈ ਇਹ, ਠੀਕ ਹੈ। ਇੱਥੇ ਸੂਟ ਦਿਖਾਉਣੇ ਤੁਹਾਨੂੰ, ਬਹੁਤ ਸਸਤੇ ਰੇਟਾਂ ਦੇ ਸੂਟ ਮਿਲਦੇ ਆ। ਹੋਰ ਬਾਈ ਜੀ, ਕੀ ਹਾਲ ਚਾਲ ਹੈ? ਠੀਕ ਹੋ ਬਾਈ?
ਬਹੁਤ ਵਧੀਆ ਵੀਰੇ।
ਦਿਖਾਇਓ ਸੂਟ ਆਪਾਂ ਨੂੰ ਕਿਹੜੇ ਕਿਹੜੇ ਆ ਘੱਟ ਰੇਟਾਂ ਦੇ ਵਿੱਚ।
ਆਪਣੇ ਕੋਲੇ ਬਾਈ ਜੀ ਆਹ ਵੈਰਾਈਟੀ ਆ ਰਹੀ ਹੈ।
ਠੀਕ ਹੈ ਜੀ।
ਪਿਓਰ ਕਾਟਨ ਦੇ ਵਿੱਚ ਕੱਪੜਾ, 150 ਰੁਪਏ ਦੇ ਵਿੱਚ ਸੂਟ ਦੇਵਾਂਗੇ।
ਸਿਰਫ 150 ਰੁਪਏ ਦੇ ਵਿੱਚ ਹੀ ਬਈ ਆ।
ਸਿਰਫ 150 ਰੁਪਏ ਦੇ ਵਿੱਚ ਬਾਈ ਜੀ।
ਆਹ ਲੈ ਬਾਈ, ਮੇਰੀਆਂ ਭੈਣਾਂ ਵਾਸਤੇ ਨਵਾਂ ਗਿਫਟ ਆ ਗਿਆ, ਸਿਰਫ 150 ਰੁਪਏ ਦੇ ਵਿੱਚ ਹੀ ਦੇ ਰਹੇ ਆ। ਡਿਜ਼ਾਈਨ ਚੈੱਕ ਕਰੋ ਬਾਈ, ਭਾਗਾਂ ਵਾਲੇ ਖੜੇ ਆ। ਬਾਈ ਦਾ ਮੈਂ ਨੰਬਰ ਵੀ ਤੁਹਾਨੂੰ ਦੇ ਦੂੰਗਾ ਤੇ ਤੁਸੀਂ ਆ ਕੇ ਦੇਖ ਸਕਦੇ ਹੋ, ਇਹਨਾਂ ਕੋਲ ਹੋਰ ਵੀ ਵੈਰਾਈਟੀਆਂ ਬਹੁਤ ਹੈ। ਤੇ ਬਾਈ ਆਪਣੇ ਕੋਲ ਹੋਰ ਕੀ ਕੀ ਮਿਲਦਾ, ਮਤਲਬ ਕਿ ਲੈਣਾ ਹੋਵੇ ਆਪਾਂ?
ਆਪਣੇ ਕੋਲੇ ਵੈਰਾਈਟੀ ਤਕਰੀਬਨ ਬਾਈ ਜੀ ਬਰੀ ਤੱਕ ਦੇ ਕੱਪੜੇ ਸਾਰੇ ਮਿਲ ਜਾਣਗੇ ਜਿੱਦਾਂ ਦੇ ਵੀ ਲੈਣੇ ਆ।
ਬਰੀ ਤੱਕ ਦੇ ਕੱਪੜੇ
ਮੈਂ ਜਸਟ ਤੁਹਾਨੂੰ ਸੇਲ ਵਾਲਾ ਆਈਟਮ ਦਿਖਾ ਰਿਹਾ ਜਿਹੜੀ ਆਪਣੇ ਕੋਲੇ ਡਿਸਕਾਊਂਟ ਦੇ ਵਿੱਚ ਕੱਢੀ ਹੋਈ ਹੈ।
ਸੇਲ ਵਾਲਾ ਆਈਟਮ, ਹਾਂਜੀ, ਡਿਸਕਾਊਂਟ ਦੇ ਵਿੱਚ ਹੈ,
ਇੱਕ ਆਹ ਚੀਜ਼ ਆਪਾਂ ਦੇ ਰਹੇ ਹਾਂ 200 ਰੁਪਏ ਦੇ ਵਿੱਚ ਕਾਟਨ ਦੇ ਵਿੱਚ ਆਰਟੀਕਲ, ਸਿਰਫ 200 ਰੁਪਏ ਦੇ ਵਿੱਚ।
ਸਿਰਫ 200 ਰੁਪਏ ਦੇ ਵਿੱਚ ਹੀ। ਤੇ ਬਾਈ ਜੀ ਜਿਹੜੇ ਵੀਡੀਓ ਸ਼ੇਅਰ ਕਰਕੇ ਆਉਣਗੇ ਆਪਣੇ ਭਰਾ ਜਾਂ ਭੈਣਾਂ, ਵੀਡੀਓ ਸ਼ੇਅਰ ਜਾਂ ਲਾਈਕ ਕਰਕੇ ਆਉਣਗੇ, ਉਹਨਾਂ ਵਾਸਤੇ ਕੀ ਹੈ ਆਪਾਂ ਨੂੰ ਦਿਖਾਓ ਜੀ।
ਉਹਨਾਂ ਵਾਸਤੇ ਬਾਈ ਜੀ ਇੱਕ ਸਪੈਸ਼ਲ ਆਫਰ ਆਪਣੇ ਕੋਲੇ, ਇੱਕ 250 ਰੁਪਏ ਵਾਲੀ ਆਈਟਮ ਆਪਾਂ 200 ਰੁਪਏ ਦੇ ਵਿੱਚ ਸਿਰਫ ਸੂਟ ਦੇਵਾਂਗੇ ਤੁਹਾਨੂੰ, ਜਿਹੜਾ ਵੀ ਬੰਦਾ ਵੀਡੀਓ ਸ਼ੇਅਰ ਕਰਕੇ ਆਊ।
ਆਹ 200 ਰੁਪਏ ਦੇ ਵਿੱਚ ਦਿਓਗੇ ਜੀ, ਜਿਹੜੀ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂਜੀ, ਰੰਗ ਡਿਜ਼ਾਈਨ ਆਪਣੇ ਕੋਲੇ ਬਹੁਤ ਪਏ ਨੇ ਇਹਦੇ ਵਿੱਚ।
ਠੀਕ ਹੈ ਜੀ। ਆਹ ਚੀਜ਼ ਚੈੱਕ ਕਰੋ, ਆਹ ਡਿਜ਼ਾਈਨ ਚੈੱਕ ਕਰੋ ਬਾਈ ਹੋਰਾਂ ਕੋਲ।
ਮੈਂ ਜਸਟ ਸੈਂਪਲ ਵਾਸਤੇ ਤੁਹਾਨੂੰ ਦਿਖਾ ਰਿਹਾ, ਘੱਟੋ ਘੱਟ 200 ਡਿਜ਼ਾਈਨ ਮਿਲ ਜੂ ਆਪਣੇ ਕੋਲੇ।
ਠੀਕ ਹੈ ਜੀ। ਆਹ ਬਾਈ ਹੋਰਾਂ ਦੀ ਦੁਕਾਨ ਆ ਬਾਈ, ਇੱਥੋਂ ਬਰੀ ਦਾ ਕੱਪੜਾ ਕਿਸੇ ਨੇ ਵੀ ਲੈਣਾ, ਬਰੀ ਦਾ ਕੱਪੜਾ ਹੀ ਮਿਲ ਜੂ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਮੇਰੀਆਂ ਭੈਣਾਂ ਨੂੰ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਤੁਸੀਂ ਆਹ ਦੇਖ ਲਓ ਕਿੰਨੇ ਰੁਪਏ, 200 ਰੁਪਏ ਦੇ ਵਿੱਚ ਹੀ ਬਾਈ ਦੇ ਦਿਓ ਜਿਹੜਾ ਵੀਡੀਓ ਲਾਈਕ ਤੇ ਸ਼ੇਅਰ ਕਰੂਗਾ।